ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਕਟਰੀਏਟ ਦੇ ਸਾਹਮਣੇ ਅਸੀਂ ਦੇਖ ਰਹੇ ਹਾਂ ਜੀ, ਇਹ ਹੰਸਲਾ ਨਦੀ ਹੈ ਤੇ ਪਿੱਛੇ ਤੁਹਾਨੂੰ ਪਤਾ ਹੀ ਹੈ ਸ਼ਹੀਦੀ ਸਭਾ ਲੰਘ ਕੇ ਗਈ ਹੈ। ਆ ਪਿੱਛੇ ਦਾ ਤੁਸੀਂ ਗੰਦ, ਇੱਥੇ ਨਾ ਦੁਕਾਨਾਂ ਦਿੱਤੀਆਂ ਜਾਂਦੀਆਂ ਜੀ ਕਰੋਕਰੀ ਵਾਲਿਆਂ ਨੂੰ। ਆਹ ਦੇਖੋ, ਇਹ ਸਾਰਾ ਜਾਂ ਗੰਦ ਸਾਰਾ ਇਹ ਵਿੱਚ ਇਹਦੇ ਨਦੀ ਦੇ ਵਿੱਚ ਸੁੱਟਦੇ ਨੇ ਜਿਹੜਾ ਵੀ, ਮਤਲਬ ਕਿ ਇੱਥੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਉੱਦਾਂ ਇਹ ਇੱਥੇ ਦਾ ਇੱਥੇ ਹੀ ਰਹਿੰਦਾ। ਇਹ ਲਿਫਾਫੇ ਤੁਸੀਂ ਦੇਖ ਸਕਦੇ ਹੋ, ਆਹ ਕੂੜਾ ਸਾਰਾ ਇਹ ਇਹਨਾਂ ਨੇ ਇਹਦੇ ਵਿੱਚ ਨੂੰ ਧੱਕੀ ਜਾਣਾ ਇਹ ਹੌਲੀ ਹੌਲੀ ਕਰਕੇ ਅੰਦਰ ਨੂੰ। ਆਹ ਦੇਖੋ, ਬੈਕ ਸਾਈਡ ਤੇ ਤਾਂ ਕੋਈ ਆਉਂਦਾ ਨਹੀਂ, ਮੂਹਰੋਂ ਹੀ ਬੰਦੇ ਖਰੀਦਦਾਰੀ ਕਰਕੇ ਚਲੇ ਜਾਂਦੇ ਨੇ। ਆ ਤੁਸੀਂ ਦੇਖ ਸਕਦੇ ਹੋ ਇੱਧਰ। ਆ ਹੁਣ ਇਹਨਾਂ ਨੇ ਸਮਾਨ ਇੱਥੋਂ ਚੱਕ ਲਿਆ। ਗੱਤੇ ਤਾਂ ਚਲੋ ਇਹਨਾਂ ਦੇ ਵਿਕਦੇ ਨੇ ਵੀ ਇਹਨਾਂ ਨੇ ਚੱਕ ਕੇ ਲੈ ਜਾਣੇ ਆ। ਆਹ ਲਿਫਾਫੇ ਐਦਾਂ ਹੀ ਪਏ ਨੇ। ਓ ਵੀਰ, ਬੇਟਾ, ਇਹਨਾਂ ਨੂੰ ਸਾਫ਼ ਕੌਣ ਕਰੂਗਾ? ਹੈਂ? ਸਾਫ਼ ਕਰਕੇ ਜਾਓਗੇ? ਹੈਂ ਪੁੱਤ? ਚਾਚਾ ਜੀ, ਚਾਚੇ ਨੂੰ ਤੂੰ ਦੱਸ ਦੀਂ ਨਾ ਵੀ ਇੱਥੇ ਫਿਰ ਤੈਨੂੰ ਪਤਾ ਫਿਰ ਜੁਰਮਾਨਾ ਵੀ ਹੋ ਸਕਦਾ ਤੁਹਾਨੂੰ। ਅਗਲੀ ਵਾਰ ਸ਼ਾਇਦ ਤੁਹਾਨੂੰ ਨਾ ਲਾਉਣ ਦੇਣ ਜੇ ਤੁਸੀਂ ਇਦਾਂ ਹੀ ਗੰਦ ਛੱਡ ਕੇ ਚਲੇ ਗਏ। ਹੈਂ? ਆਹ ਦੇਖ ਸਕਦੇ ਹੋ ਜੀ ਤੁਸੀਂ, ਆਹ ਪਿੱਛੇ ਸਾਰਾ ਜਿੰਨਾ ਵੀ ਹੈ ਇਹ ਸਾਰਾ ਪਿੱਛੇ ਇਹਨਾਂ ਨੇ ਨਦੀ ਦੇ ਵਿੱਚ, ਜਿਹੜੀ ਹੰਸਲਾ ਨਦੀ ਹੈ, ਉਹਦੇ ਵਿੱਚ ਵਹਾ ਦੇਣਾ ਇਹ ਸਾਰਾ। ਇੱਥੇ ਹੁਣ ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਵੀ ਇਹਨਾਂ ਨੂੰ ਦੁਕਾਨਾਂ ਦਿੰਦੇ ਨੇ ਵੀ ਉਹ ਇਹਨਾਂ ਨੂੰ ਕਹਿਣ ਵੀ ਪਿੱਛੇ ਜਿਹੜਾ ਆਹ ਤੁਹਾਡਾ ਲਿਫਾਫੇ ਲਫੂਫੇ ਪੁੱਤ ਪਏ ਨੇ ਪਿੱਛੇ।
हमारे नहीं है, ये दुकानें हटाई ना।
ਇਹਨਾਂ ਦੀ ਸਫਾਈ ਵਾਸਤੇ ਕਿਹਨੂੰ ਕਹਿਣਾ ਪੈਣਾ ਹੈ?
ਇਹਨਾਂ ਨੂੰ ਕਹੋ।
ਹਾਂ ਬਈ, ਇਹ ਤੁਹਾਡੀ ਹੈ?
ਹਾਂਜੀ, ਇੱਧਰੋਂ ਮਾਲ ਇੱਧਰੋਂ ਕਰੀਏ।
ਹਾਂ, ਇਹ ਜਿੰਨੇ ਲਿਫਾਫੇ ਦੇਖਦੇ ਆ, ਚੱਕ ਕੇ ਜਾਓਗੇ?
ਲਿਫਾਫੇ ਦਾ ਕੰਮ ਤਾਂ ਸਾਡੇ ਹੈ ਨਹੀਂ ਵੀਰੇ, ਅਸੀਂ ਤੇ ਲਿਫਾਫੇ ਦਾ ਕੰਮ ਹੁੰਦਾ ਹੀ ਨਹੀਂ ਸਾਡੇ ਕੋਲ। कोई बात नहीं, शाम को कर लेंगे, कोई ना।
ਆਹ ਦੇਖ ਲਓ ਜੀ, ਹੁਣ ਉਹ ਕਹਿੰਦਾ ਮੇਰੀ ਦੁਕਾਨ ਨਹੀਂ ਹੈਗੀ, ਉਹ ਕਹਿੰਦਾ ਮੇਰੀ ਨਹੀਂ ਹੈਗੀ। ਹਾਂ।
ਆਹ ਦੇਖੋ, ਇਹ ਆ ਗਈ ਇਹਨਾਂ ਦੀ ਮਾਰਕੀਟ ਵਧੀਆ। ਤੇ ਉਹ ਇਹਦੇ ਬੈਕ ਸਾਈਡ ਤੇ ਜਿੰਨੇ ਲਿਫਾਫੇ ਐ, ਸਾਰੇ ਕੂੜਾ ਕਰਕਟ, ਉਹਨੂੰ ਅੱਗ ਲਾ ਜਾਇਆ ਕਰੋ, ਜਾਣ ਲੱਗੇ ਸਾਫ਼ ਕਰਕੇ ਜਾਇਆ ਕਰੋ, ਜੇ ਅਗਲੇ ਸਾਲ ਤੁਸੀਂ ਇੱਥੇ ਲਾਉਣੀ ਹੈ ਦੁਕਾਨ।
ਕੋਈ ਨਹੀਂ ਬਾਬਾ ਜੀ, ਕਰਾ ਦੇ।
ਹੈਂ? ਹੁਣ ਤਾਂ ਇਹ ਕਹਿੰਦੇ ਨੇ, ਮੈਨੂੰ ਨਹੀਂ ਲੱਗਦਾ ਇਹ ਲਾਉਣ। ਕਿੰਨੀ ਦਿਨ ਤੋਂ ਬੈਠੇ ਹੋ ਉਰੇ?
2-3 ਦਿਨ।
ਹੈਂ?
ਲੋਹੜੀ ਤੱਕ।
ਨਹੀਂ, ਕਿੰਨੀ ਤਰੀਕ ਤੋਂ ਆਏ ਸੀਗੇ ਉਰੇ?
ਇੱਥੇ ਆਏ ਤੇ ਆਪਾਂ 19-20 को।
19-20 ਨੂੰ ਆਏ ਸੀਗੇ। ਹੁਣ ਜਦ ਤੁਸੀਂ ਜਾਓਗੇ ਪੁੱਤ, ਤੁਹਾਡਾ ਫਰਜ਼ ਬਣਦਾ ਨਾ ਵੀ ਇੱਥੇ ਸਾਫ਼ ਕਰਕੇ ਜਾਓ ਹਨਾ ਇਹਨੂੰ, ਜਗ੍ਹਾ ਨੂੰ। ਠੀਕ ਹੈ। ਆਹ ਪਿੱਛੇ ਦੇਖੋ ਕਿੰਨੇ ਲਿਫਾਫੇ ਗਿਰੇ ਹੋਏ ਆ, ਉਹ ਸਾਰੇ ਨਾ ਪਿੱਛੇ।
ਲਿਫਾਫੇ ਵਾਲਾ ਕੋਈ ਕੰਮ ਹੀ ਨਹੀਂ ਉਹਨਾਂ ਦਾ।
ਨਹੀਂ, ਉਹ ਲਿਫਾਫੇ ਹੈ ਕਿਹਦੇ ਫਿਰ?
ਕੋਲ ਪੇਟੀਆਂ ਹੈਗੀਆਂ, ਇੱਦਾਂ ਦੇ ਥੈਲੇ ਆਪਣੇ ਕੰਮ
ਤੇ ਫਿਰ ਗੱਤੇ ਵੀ ਪਏ ਨੇ ਪਿੱਛੇ।
ਕਿਹੜੇ?
ਪਿੱਛੇ ਉਹ ਗੱਤੇ।
ਗੱਤੇ ਆਪਣੇ ਵਾਸਤੇ ਹੈ।
ਹੈਂ?
ਉਹ ਆਪਣੇ ਨਹੀਂ ਹੈ।
ਹਾਂ।
ਉਹ ਪਿੱਛੇ ਕਿਸੇ ਹੋਰ ਦੀ ਦੁਕਾਨ ਲੱਗੀ ਹੈ।
ਹੁਣ ਇਹਨਾਂ ਚੋਂ ਬੰਦਾ ਕੋਈ ਨਹੀਂ ਮੰਨ ਰਿਹਾ ਜੀ, ਕਹਿੰਦੇ ਵੀ ਇਹ ਸਾਡਾ ਕੰਮ ਨਹੀਂ ਹੈਗਾ, ਵੀ ਅਸੀਂ ਨਹੀਂ, ਕਹਿੰਦੇ ਸਾਡੇ ਨਹੀਂ ਹੈਗੇ ਲਿਫਾਫੇ। ਦੱਸੋ, ਬਿਨਾਂ ਲਿਫਾਫਿਆਂ ਤੋਂ ਕੋਈ ਇਹ ਦੁਕਾਨਦਾਰੀ ਦਾ ਕੰਮ ਚੱਲ ਸਕਦਾ? ਜਿਹੜੇ ਇਹਨਾਂ ਨੂੰ ਦਿੰਦੇ ਨੇ ਜੀ ਜਗ੍ਹਾ, ਉਹਨਾਂ ਨੂੰ ਵੀ ਚਾਹੀਦਾ ਵੀ ਆਹ ਜਿਹੜਾ ਗੰਦ ਇੱਥੇ ਇਹ ਪਾ ਕੇ ਜਾਂਦੇ ਨੇ, ਵੀ ਜਾਣ ਲੱਗੇ ਇਹ ਸਫਾਈ ਸਫੂਈ ਕਰਕੇ ਜਾਇਆ ਕਰਨ। ਪਰ ਇਹ ਮੈਨੂੰ ਪਤਾ ਹੈ ਹਰ ਸਾਲ ਇੱਦਾਂ ਹੀ ਛੱਡ ਜਾਂਦੇ ਨੇ। ਮੈਂ ਤੁਹਾਨੂੰ ਬਾਅਦ 'ਚ ਵੀ ਵੀਡੀਓ ਦਿਖਾਊਂਗਾ। ਇਹ ਸਾਰੇ ਲਿਫਾਫੇ, ਕੂੜਾ ਕਰਕਟ, ਇਹ ਸਾਰਾ ਹੰਸਲਾ ਨਦੀ ਹੈ ਪਿੱਛੇ, ਉਹਦੇ ਵਿੱਚ ਛੱਡ ਕੇ ਜਾਂਦੇ ਨੇ ਇਹ। ਉਹ ਪਿੱਛੇ ਜਿਹੜੇ ਲਿਫਾਫੇ ਸਿੱਟੇ ਹੋਏ ਨੇ, ਉਹ ਪਿੱਛੇ ਜਾ ਕੇ ਨਦੀ 'ਚ ਪੈਂਦੇ ਨੇ। ਉਹਨੂੰ ਅੱਗ ਨਹੀਂ ਲਾ ਸਕਦੇ ਤੁਸੀਂ ਲਿਫਾਫਿਆਂ ਨੂੰ?
ਸਾਡੇ ਲਿਫਾਫੇ ਹੈ ਨਹੀਂ ਸਾਡੇ।
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਸਾਰੇ ਹੀ ਮੁੱਕਰ ਰਹੇ ਨੇ। ਉਧਰ ਤੋਂ ਲੈ ਕੇ ਇੱਧਰ ਤੱਕ ਮੈਂ ਸਾਰਿਆਂ ਨੂੰ ਪੁੱਛਿਆ ਵੀ ਇਹ ਲਿਫਾਫੇ ਪਿੱਛੇ ਜਿਹੜੇ ਸਿੱਟਦੇ ਹੋ, ਉਹ ਕੌਣ ਹੈ? ਕੋਈ ਮੰਨਣ ਨੂੰ ਤਿਆਰ ਨਹੀਂ। ਮੈਂ ਤਾਂ ਸਿਰਫ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਦੱਸਣਾ ਸੀਗਾ ਵੀ ਇਹ ਪੈਸੇ ਲੈਣ ਵਾਲੇ ਪੈਸੇ ਲੈ ਕੇ ਜੇਬਾਂ 'ਚ ਪਾ ਲੈਂਦੇ ਨੇ, ਉਹਦੇ ਬਾਅਦ 'ਚ ਜਿਹੜਾ ਅੱਗੇ ਹੰਸਲਾ ਨਦੀ ਨੂੰ ਗੰਧਲਾ ਕਰਦੇ ਨੇ ਔਰ ਉਹਦੇ ਜਿਹੜੇ ਵਿੱਚ ਲਿਫਾਫੇ, ਕੂੜਾ ਕਰਕਟ ਜਿਹੜਾ ਇਹ ਸਿੱਟ ਜਾਂਦੇ ਨੇ।
एक उधर पीछे से ऐसा सामान हटाया, पूरा हमने इकट्ठा किया उधर।
ਉਹ ਇਕੱਠਾ ਕਰਕੇ, ਦੇਖੋ ਮੇਰੀ ਗੱਲ ਸੁਣੋ।
ये ऐसे करके चले जाए तो वो हमारे
ਹਾਂ, ਮੈਂ ਇਹ ਗੱਲ ਕਹਿਣਾ ਤੁਹਾਨੂੰ, ਇਹਨੂੰ ਅੱਗ ਲਾ ਦਿਓ।
वो हम तो उधर लग रहे, इनको बोल के भाई ये सारा इकट्ठा कर दो। अब ये इकट्ठा करे, हम सफाई करे, ये तो कमा के चले जाएंगे, फिर हम सफाई कर करके मरे।
ਨਹੀਂ, ਤੁਹਾਨੂੰ ਇਹ ਜਗ੍ਹਾ ਕੌਣ ਦਿੰਦਾ, ਕਮੇਟੀ ਵਾਲੇ?
नहीं कहा, वो सरदार से ले।
ਮਿਊਨਿਸਪਲ ਕਮੇਟੀ ਕਾ ਸਰਦਾਰ?
सरदार।
ਕਿਹੜਾ?
वो सामने कोठी है ना।
ਅੱਛਾ।
हाँ। फिर ये हमने देख, कल 2 दिन हो गए हम उधर से सफाई कर रहे हैं, वो तो बंदे चेक कर, रात को चेक कर चले गए। अब हम करके आग लगा दे।
ਹਾਂ, ਇਹ ਇਕੱਠਾ ਕਰੋ, ਇਹਨੂੰ ਅੱਗ ਲਾਓ। ਇਹ ਜਾਣ ਲੱਗੇ, ਇਹ ਸ਼ਹੀਦਾਂ ਦੀ ਧਰਤੀ ਹੈ, ਇੱਥੇ ਤੁਸੀਂ ਇਹਨੂੰ ਖਰਾਬ ਨਾ ਕਰੋ। ਫਿਰ ਆਹ ਲਿਫਾਫੇ ਜਾ ਕੇ ਨਾ ਅੱਗੇ ਉਹ ਹੰਸਲਾ ਨਦੀ 'ਚ ਜਾ ਕੇ ਗਲਦੇ ਵੀ ਨਹੀਂ ਹੈਗੇ ਲਿਫਾਫੇ।
नहीं गलते, गलते नहीं, आग लगा दो।